ਨਾਮ ਹੈਂ ਅੰਦਰ ਮਾਜੀਦ ਕਿੱਥੇ ਦਾ ਹਨਾ ਮੈਂ ਜ਼ਿਲ੍ਹਾ ਹਾਪੜ ਉਹ ਜੋ ਬਾਸਾਂ ਕਾਦੇ ਲਈ ਰੋਕੀ ਗਈ ਤੇ ਸਰ यहां पे नहाने धोने के लिए रोकते हैं यहीं पे रहते हैं हां जो इतने लोग ਨੇ ਉਹਨਾਂ ਦਾ ਕਹਿਣਾ ਕਿ ਇਹਦੇ ਵਿੱਚ ਪ੍ਰਵਾਸੀਆਂ ਜਿਹੜਾ ਲੈ ਕੇ ਆਏ ਤਾਂ ਇੱਥੇ ਛੱਡਿਆ ਜੀ ਕੀ ਉਹਨਾਂ ਦਾ ਡਾਟਾ ਕੋਈ ਹੈ ਤੇ ਰਖੋ ਨਹੀਂ ਕੋਈ ਡਾਟਾ ਨਹੀਂ ਹੈ ਬਸ ਕਿڑی ਹੈ ਪਰਮਟ ਇਹਦਾ ਵਗੈਰਾ ਪਰਮਟ ਵਗੈਰਾ ਸਭ ਹੈ ਪਰ ਆਨਲਾਈਨ ਹੈ ਤੇ ਲੋਕ ਕਹਿੰਿਆ ਕਿ ਟੂਰਿਸਟ ਬਾਸ ਆ ਪਰ ਇਹ ਤਾਂ ਪੱਕਾ ਉੱਪਰ ਲਿਖਿਆ ਹੈ ਹਿਸ਼ਾਰਪੁਰ ਤੇ ਰੋਡ ਬਾਸਾਂ ਦੀ ਹੈ ਹਾਰ ਹੋ ਜਾਂਦੀ ਹੈ ਟਾਈਮਿੰਗ ਨਹੀਂ ਹੈ ਟਾਈਮ ਹੀ ਕੋਈ ਨਹੀਂ ਹੈ ਜਾਣੇ ਕੀ ਟਾਈਮ ਹੈ ਨਾ ਲੈ ਕੋਈ ਨਹੀਂ ਫਿਰ ਬਸ ਸਟੈਂਡ ਕਿਉਂ ਨਹੀਂ ਰੋਕਦੇ ਬੱਸਾ ਇਦਾਂ ਹੀ ਬਾਈਪਾਸਾਂ ਦੇ ਕਿਉਂ ਰੋਕੀਆਂ ਨਹੀਂਆਂ ਖੇਤਾਂ ਦੇ ਵਿੱਚ ਮੇਰੇ ਨਾਂ ਤੇ ਦੋ ਤੇ ਨਾ ਕਮਰਾ ਉਮਰਾ ਬਣਵਾ ਰ ਕਮਰਾ ਲੈ ਰੱਖਾ ਯਾਰ ਉਤ ਤੂੰ ਆਪਣੇ ਲਈ ਰੱਖਿਆ ਹੋਇਆ ਕਮਰਾ ਬਾਕੀਆਂ ਲਈ ਤੂੰ ਉਹ ਲਿਆ ਸਾਰਿਆਂ ਲਈ ਉਹ ਮੈਨੂੰ ਬਸ ਸਟੈਂਡ ਕਿਉਂ ਨਹੀਂ ਤਾਰਦਾ ਇਹ ਦੱਸ ਬਸ ਸਟੈਂਡ ਜਿਆਦੀ ਨਾ ਟੂਰਿਸਟ ਗਾੜੀ ਇਹ ਟੂਰਿਸਟ ਬੱਸ ਪਰ ਇਹਦੇ ਉੱਤੇ ਤੂੰ ਕਹਿ ਰਿਹਾ ਕਿ ਬਾਹਰ ਰੋਜ਼ ਪੱਕਾ ਕਿਹੜਾ ਲੱਗ ਰਿਹਾ ਹੈ ਹਿਸ਼ਾਰਾ ਹਾਂ 11 ਵਜੇ ਪਰਮਰਦੇਵ ਤੇ ਕਿੱਥੇ ਦਾ ਪਰਮਰਦਾ ਆ परमिट कहाँ का है परमिट ऑल इंडिया है टैक्स भी है सब चीज है पे कितने लोगों को उतारा है यहाँ पे दस लोग आठ से दस तक कहाँ गए उनका नाम पता कुछ, कुछ तो गए हैं जालंधर और कुछ गए लुधियाना और कुछ यही आस पास गए होंगे पता नहीं है उसका डाटा तुम्हारे पास नहीं कहाँ से उठाए थे कहा उठा इसका डाटा कुछ नहीं रखते आप नहीं जहाँ से लाए हैं वहाँ से पता है यहाँ का पता नहीं यहाँ कहाँ जाते हैं अभी जो तुम्हें पता है प्रवासियों का जो चक्कर है आपका कुछ नहीं फर्ज बनता कि उनका डाटा वगैरह कुछ तो लें कोई आधार कार्ड की कॉपी जाके उनका नाम पता एक डायरी पर अब लेंगे जो चलेंगे तो पता तो तो नहीं टिकट कैसे काटते हो इसकी ऑनलाइन है टिकट उस पर कटता पेपर पे हां हां जी मनजीत भाई आज एक बात रुकी है यूनिवर्सिटी की है सिर्फ प्रवासी ही बैठे हैं और कोई मेरे दिखाई नहीं आ रहा देखो मेनू होने ही ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜੋਨਾਂ ਦਾ ਪੁਰਹੀ ਰੰਦਾ ਮੇਰੇ ਵੀ ਰਹਿਜਪੁਰ ਹੀ ਰਾਂ ਸੋ ਅੱਜ ਮੈਂ ਖੇਤਾਂ ਦੇ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ ਤੇ ਉਹ ਇੱਥੇ ਬੰਦੇ ਆ ਕੇ ਤਾਰੇ ਗਏ ਤੇ ਜਦੋਂ ਨੌਜੋਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਇਹ ਜਿਹੜੇ ਬੰਦੇ ਆ ਇਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜੇ ਆ ਤਾਂ ਕਿੱਥੇ ਉਤਰੇ ਆ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ ਤੇ ਬੱਸ ਵਾਲੇ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ ਦੂਜੀ ਗੱਲ ਜਦੋਂ ਬਸ ਵਾਲੇ ਨੂੰ ਪੁੱਛਿਆ ਕਿ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ ਉਹ ਬਸ ਦਾ ਕੋਈ ਪੇਪਰ ਵੀ ਨਹੀਂ ਸੀ ਫਿਰ ਜਦੋਂ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਡਾ ਲਿਆ ਉਹਦਾ ਨਾਂ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਤਜ਼ਾਬ ਦਾ ਜਿਵੇਂ ਡੁਪਲੀਕੇਟ ਹੈ ਉਹ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰੀ ਨਾ ਹੁਣ ਬਸ ਭੇਜੀ ਹੈ ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਕੀ ਜਿਹੜੀਆਂ ਜੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ ਇਹ ਬਿਨਾ ਪੋਪਰਾਂ ਤੋਂ ਹੀ ਚੱਲਣ ਗਈਆਂ ਪੰਜਾਬ ਦੇ ਵਿੱਚ ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਨਾਲ ਹੀ ਚਲਾਨ ਕੱਟ ਰਹੇ ਹੋ ਕਾਰਾਂ ਦੇ ਮੋਟਰਸਾਈਕਲਾਂ ਦੇ ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਜਲਾ ਨਹੀਂ ਕੀ ਗੱਲ ਇਹ ਪੰਜਾਬ ਦੀ ਜਿਹੜੀ ਸਰਕਾਰ ਹੈ ਪੰਜਾਬ ਦੀ ਪੁਲਿਸ ਹੈ ਰੁਪਈਏ ਲੈ ਕੇ ਭੇਜੀ ਜਾਂਦੀ ਹੈ ਇਹ ਕਰਾਪਸ਼ਨ ਚੱਲ ਰਹੀ ਹੈ ਇਹ ਮੋٹے ਰੁਪਈਏ ਕਮਾ ਰਹੇ ਨੇ ਇਸ ਗੱਲ ਦੇ ਵਿੱਚ ਸ਼ੋ ਇਹ ਬਿਲਕੁਲ ਇਹ ਧੰਦਲੀ ਜਿਹੜੀ ਹੋ ਰਹੀ ਆ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਤੁਸੀਂ ਕਾਨੂੰਨ ਵਿਵਸਥਾ ਨੂੰ ਲਾਗੂ ਕਰੋ ਪੰਜਾਬ ਦੇ ਵਿੱਚ ਇੰਟਰੈਂਸ ਤੇ ਹੀ ਬਸਦੇ ਪੂਰੇ ਡਾਕੂਮੈਂਟ ਚੈੱਕ ਹੋਣੇ ਤਾਂ ਉੱਥੇ ਬਸ ਰੋਕ ਕੇ ਵਾਪਸ ਭੇਜੀ ਜਾਵੇ ਸੈਕੰਡ ਜਿਹੜੇ ਲੋਕ ਆ ਰਹੇ ਨੇ ਉਹਨਾਂ ਦੇ ਸਾਰਿਆਂ ਦੇ ਡਾਕੂਮੈਂਟ ਚੈੱਕ ਹੋਣ ਜਿਹੜੇ ਪੰਜਾਬ ਤੋਂ ਅਦਰ ਸਟੇਟ ਤੋਂ ਆਉਂਦੇ ਨੇ ਨਹੀਂ ਤਾਂ ਵਾਪਸ ਭੇਜੇ ਜਾਣ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆਪ ਚੈੱਕ ਕਰਨਗੇ ਫਿਰ ਕੋਈ ਵਿਵਿਧਾਨ ਨਹੀਂ ਹੁੰਦਾ ਜਿਹੜੇ ਪੰਜਾਬ ਦੇ ਲੋਕ ਆਪ ਤੁਰਦੇ ਨੇ ਤੁਸੀਂ ਜਿਦਾਂ ਕਿਹਾ ਆਪ ਚੈੱਕ ਕਰਨਗੇ ਕਿ ਕੋਈ ਪੁਲਸ ਵਾਲਿਆਂ ਨੇ ਕੋਈ ਵਿਅਕਤੀ ਸਵਾਲ ਕਰਦਾ ਵੀ ਮੇਰੇ ਡਾਕੂਮੈਂਟ ਕਿਉਂ ਚੈੱਕ ਕਰ ਰਹੇ ਹੋ ਤੇ ਉਹਦੇ ਉੱਤੇ ਮਿਸਬੀਹਵੀਅਰ ਦਾ ਚਲਾਨ ਕਰ ਦਿੰਦੇ ਕਿ ਲੱਗ ਪਾਵਾ ਡਾਕੂਮੈਂਟ ਪੂਰੇ ਹੋਣ ਤੇ ਇਹਦੇ ਵਿੱਚ ਵੀ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਹੀ ਕਿਤੇ ਨਾ ਕਿਤੇ ਤੁਹਾਡੇ ਦੇ ਉੱਤੇ ਹੀ ਕੋਈ ਕਾਰਵਾਈ ਕਰ ਦੇਣ ਕਿ ਤੁਸੀਂ ਬੱਚ ਨੂੰ ਕਿਉਂ ਰੋਕਿਆ ਉਹ ਦੇਖੋ ਅਸੀਂ ਤਾਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ ਕਮਲ ਜੀ ਮੈਂ ਬੇਨਤੀ ਕਰਾਂ ਅਸੀਂ ਰੋਜ਼ ਕਾਰਵਾਈਆਂ 'ਚ ਰਹਿੰਦੇ ਆ ਇਹ ਸਰਕਾਰਾਂ ਸਾਡੇ ਦੇ ਪਰਚੇ ਪਾਉਣੀ ਆ ਪਰ ਅਸੀਂ ਹੁਣ ਪੰਜਾਬ 'ਚ ਕੋਈ ਵਿਧੀ ਵਿਧਾਨ ਬਣਾ ਕੇ ਰਹਿਣਾ ਆ ਜਿਹੜੀ ਗੱਲ ਪ੍ਰਚਾਰੀ ਜਾ ਰਹੀ ਨਾ ਕਿ ਪੰਜਾਬ ਦੇ ਲੋਕਾਂ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਜਾ ਰਿ ਕਿ ਪੰਜਾਬ ਦੇ ਲੋਕ ਤਾਂ ਕਹਿੰਦੇ ਜੀ ਭਈਏ ਪਜਾਓ ਆਇਆ ਕਰੋ ਇਹ ਬੜਾ ਦੇਸ਼ ਵਿਰੋਧੀ ਨਾਰਾ ਹੈ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਪੂਰੇ ਦੇਸ਼ ਦਾ ਢਿੱਡ ਭਰਦੇ ਰਹਿਆ ਦਇਆਵਾਨ ਲੋਕ ਨੇ ਕਦੇ क्रूरता ਨਹੀਂ ਦਿਖਾਈ ਅੱਜ ਵੀ ਕਿਸੇ ਨੂੰ ਉਹ ਅੰਗਲ ਤੱਕ ਨਹੀਂ ਲਾਈ ਕੋ ਬੰਦਾ ਜਿਹੜਾ ਕ੍ਰਿਮੀਨਲ ਹੈ ਜਿਹੜਾ ਸਾਡੀਆਂ ਔਰਤਾਂ ਨੂੰ ਬਹਿ ਕੇ ਬਸ ਦੇ ਵਿੱਚ ਉਹਨਾਂ ਦੇ ਨਾਲ ਗਲਤ ਵਿਵਹਾਰ ਕਰਦਾ ਉਹਨਾਂ ਤੇ ਆਪਣਾ ਸੀਰਮ ਸਿਰਦਾ ਕੀ ਉਹਨੂੰ ਕੁੱਟিয়ে ਨਾ ਉਹ ਤਾਂ ਫੜ ਦੇਣਾ ਚਾਹੀਦਾ ਇਸ ਕਰਕੇ ਭਾਈ ਇਹ ਸਰਕਾਰ ਜਿਹੜੀ ਆ ਉਹਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਇਹ ਕਾਨੂੰਨ ਵਿਵਸਥਾ ਨੂੰ ਕਾਇਮ ਕਰੋ ਨਹੀਂ ਤਾਂ ਫਿਰ ਪੰਜਾਬ ਦੇ ਲੋਕ ਆ ਬੁਧਰੇ ਹੋ ਕੇ ਜਦੋਂ ਕਰਨਗੇ ਫਿਰ ਕੋਈ ਕਾਨੂੰਨ ਵਿਵਸਥਾ ਨਹੀਂ ਰਹੇਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰਿਆਂ ਦੇ ਜਿਹੜੇ ਆ ਆਧਾਰ ਕਾਰਡ ਚੈੱਕ ਕੀਤੇ ਜਾਣ ਉਹਨਾਂ ਦਾ ਬਿਲਕੁਲ ਪੀਸੀਸੀ ਹੋਵੇ ਤੱਕ ਪੰਜਾਬ ਦੇ ਇੰਟਰਸਟ ਕਰਨ ਬੇਸ਼ੱਕ ਜੋ ਪੁਰੀਰਾ ਚੌਂਕਰੀ ਪੁਲਿਸ ਆ ਉਹ ਇਸ ਵੇਲੇ ਬੱਸ ਨੂੰ ਤਾਂ ਲੈ ਗਈ ਹੈ ਪਰ ਕਿਤੇ ਨਾ ਕਿਤੇ ਗਾਜ ਆਰਟੀਓਫਿਸ ਸੜਲਤੀ ਜਾਂਦੀ ਹੈ ਆਰਟੀਓਫਿਸ ਕਹਿੰਦਾ ਲਈ ਸਾਡੀ ਚੈਕਿੰਗ ਚੱਲ ਰਹੀ ਹੈ ਜੇਬ ਕੀ ਫਾਰਜ ਨਹੀਂ ਬੰਦਾ ਦੋਨੋਂ ਮੈਕਮਿਆਂ ਦਾ ਇਹਨਾਂ ਨੇ ਚੈੱਕ ਨਾ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਪਈ ਇਹਨਾਂ ਨੇ ਉੱਥੇ ਕੈਮਰੇ ਲਾਏ ਹੋਏ ਆ ਜਿਸ ਲਈ ਪੰਜਾਬ ਚ ਐਂਟਰ ਕਰਦੇ ਉੱਥੇ ਵੀ ਇਹਨਾਂ ਦਾ ਓਵਰ ਸਪੀਡ ਦੇ ਕੈਮਰੇ ਲੱਗੇ ਹੋਏ ਆ ਉੱਥੇ ਰੋਕਦੇ ਨੇ ਬੱਸਾਂ ਗੱਡੀਆਂ ਨੂੰ ਸਾਡੀਆਂ ਨੂੰ ਔਰ ਇਦਾਂ ਹੀ ਸਾਂਨੇ ਆ ਰਹਿਆ ਇਦਾਂ ਹੀ ਚੰਡੀਗੜ੍ਹ ਆਉਂਦਿਆਂ ਤੇ ਆ ਤੇ ਫਿਰ ਕੀ ਪਾਈ ਉੱਥੇ ਕੈਮਰੇ ਬੰਦ ਹੋ ਜਾਂਦੇ ਨੇ ਇਹਨਰੇ ਕੈਮਰੇ ਨਹੀਂ ਦੱਸਦੇ ਪਿਆ ਜੂਪੀ ਨੰਬਰ ਦੀ ਬੱਸ ਆਈ ਆ ਤੇ ਕਿਵੇਂ ਆਈ ਆ ਇਹਦੀ ਚੈਕਿੰਗ ਹੋਣੀ ਚਾਹੀਦੀ ਆ ਕੈਮਰੇ ਨਹੀਂ ਆਦੇ ਤੇ ਇਹਦਾ ਸਟੇਟ ਦੇ ਨੰਬਰ ਦੀਆਂ ਬੱਸਾਂ ਪੂਹ ਕੋ ਮਰੀਆਂ ਨੂੰ ਚੈੱਕ ਕਰਨਾ ਹੈ ਤੇ ਫੇਰ ਭਾਈ ਇਹਦਾ ਮਤਲਬ ਕਿ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਪੂਰੀ ਮਿਲੀ ਭੁਗਤ ਦਾ ਵਾਲੇ ਸਾਰਾ ਕੁਝ ਹੋ ਰਿਆ ਇਹ ਬਿਲਕੁਲ ਪੰਜਾਬ ਦੇ ਲੋਕ برداشت ਨਹੀਂ ਕਰਨਗੇ ਇਸ ਕਰਕੇ ਸਰਕਾਰ ਨੂੰ ਕਹਿੰਦੇ ਆ ਤੇ ਕੋਈ ਵਿਧੀ ਵਿਧਾਨ ਬਣਾ ਦਿਓ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਨਹੀਂ ਤਾਂ ਫਿਰ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰਨ ਦੇ ਵਿੱਚ ਤੁਸੀਂ ਦੋਚੀ ਹੋਵੋਗੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ